ਕੀ ਕਹੀ ਨਾ ਦੇ ਕਰਨ ਦੇਈ ਆਪਣਾ ਪੇਰ ਸੁਵਾਲੇ ਹੱਥ ਦੇ ਰਾਗ ਆਪਣੇ ਕਾ ਸਾਸ ਸਾਸ ਪ੍ਰਤਮਾਨੇ ਆਉ ਕੀ ਢਹੀ ਨਾ ਦੇਖਣ ਦੇਈ ਆਪਣਾ ਬਿਰਦ ਸੁਮਾਲੇ ਹਾਂ ਤੇ ਰਾਖੇ ਆਪਣੇ ਕਾ ਸਾਸਰ ਸਾਸਰ ਪਰਤ ਪਾਲੇ ਪ੍ਰਭ ਸਿਉ ਲਾਭ ਰੇਉ ਮਿਆ ਕੀਤ ਆਗੋ ਕੰਤ ਪ੍ਰਭ ਸਦਾ ਸਹਾਈ ਤਨ ਆਪਰਾ ਪੀਤ ਰਹਾ ਮਨੋਂ ਬਿਲਾਸ ਪੈਸਾਰੇ ਭੁਕੇ ਅਜਰ ਜਨ ਦੇਖ ਬਡਾਈ ਹਰ 시ਮਰ 시ਮਰ ਆਨੰਦ ਕਰ ਨਾਮ ਢੋ ਪ੍ਰਭ ਪੂਰਨ ਪੈਰ ਲਾਈ ਮਨੁ ਬਿਲਾਸ ਪੈਸਾ ਇੁਕੇ ਅਜਰ ਜਨ ਦੇਖ ਬਡਾਈ ਸਿਮਰ ਸਿਮਰ ਆਨੰਦ ਕਰਨਾ ਦਿੱਤ ਪ੍ਰਭੂ ਦਾ ਪੈਗ ਲਈ ਵਾਹਿਗੁਰੂ ਜੀ ਦਾ ਅਸਾ ਵਾਹਿਗੁਰੂ ਜੀ ਦੀ ਫਤਿਹ